ਮਿੱਤਰੋ, ਮੇਰੇ ਨਾਲ ਖੜਾ ਮੇਰਾ ਭਰਾ ਜਸਵੰਤ ਸਿੰਘ ਜੱਸੀ। ਸੋ ਇਸ ਭਰਾ ਨੇ ਸ਼ਹਿਰ ਤਪੇ ਦੇ ਵਿੱਚ ਚਾਰਜਿੰਗ ਵਾਲੀਆਂ ਸਕੂਟਰੀਆਂ ਦੀ ਏਜੰਸੀ ਖੋਲ੍ਹੀ ਆ ਨਵੀਂ। ਮੈਂ ਸਾਰੇ ਸੱਜਣਾ ਮਿੱਤਰਾਂ ਨੂੰ ਕਹੂੰਗਾ, ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਅੱਜ ਮਹੂਰਤ ਸੀ, ਸੋ ਸਾਨੂੰ ਵੀ ਬਾਈ ਨੇ ਸੱਦਾ ਦਿੱਤਾ ਸੀਗਾ, ਅਸੀਂ ਵੀ ਪਹੁੰਚੇ ਹਾਂ। ਸੋ ਜਿਵੇਂ ਹਰ ਕੋਈ ਸੱਜਣ ਪਿਆਰਾ ਜਦੋਂ ਵੀ ਕੋਈ ਸ਼ੁਭ ਕੰਮ ਕਰਦਾ ਹੈ, ਸਭ ਤੋਂ ਪਹਿਲਾਂ ਆਪੋ ਆਪਣੇ ਗੁਰੂ ਪੀਰ ਨੂੰ ਮੰਨਦਾ ਹੈ। ਸੋ ਉਸੇ ਤਰ੍ਹਾਂ ਸਾਡੇ ਭਰਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਆਪਣੀ ਇਸ ਏਜੰਸੀ ਦੇ ਵਿੱਚ ਪਵਾਏ ਨੇ। ਓਟ ਆਸਰਾ ਗੁਰੂ ਦਾ ਲੈ ਕੇ ਬਾਈ ਨੇ ਸਾਰਿਆਂ ਨੂੰ ਚਾਹ ਪਾਣੀ ਵੀ ਕੀਤਾ ਹੈ ਤੇ ਮਠਿਆਈ ਵੀ ਲਗਾਈ ਹੈ। ਸੋ ਤੁਰੰਤ ਸਾਰਿਆਂ ਨੇ ਭੋਗ ਤੋਂ ਬਾਅਦ ਚਾਹ ਪਾਣੀ ਪੀਤਾ। ਸੋ ਆ ਬਾਹਰਲੇ ਪਾਸੇ ਸਕੂਟਰੀਆਂ ਖੜੀਆਂ ਨੇ। ਮੈਂ ਸਾਰੇ ਸੱਜਣਾ ਮਿੱਤਰਾਂ ਨੂੰ ਗੁਜ਼ਾਰਿਸ਼ ਕਰਦਾ, ਜਿੰਨੇ ਵੀ ਤਪੇ ਏਰੀਏ ਦੇ ਨੇੜੇ ਲਾਉਣੇ ਰਹਿੰਦੇ ਨੇ, ਵੀ ਤੁਸੀਂ ਇੱਕ ਵਾਰੀ ਜਦੋਂ ਕੋਈ ਵੀ ਤੁਸੀਂ ਸਕੂਟਰੀ ਲੈਣੀ ਹੈ ਜਾਂ ਕੋਈ ਵਿੱਚ ਕਟਵਾਉਣੀ ਹੈ, ਸਕੂਟਰੀ ਨਵੀਂ ਲਿਆਉਣੀ ਆ, ਤਾਂ ਇੱਕ ਵਾਰੀ ਦੀਪ ਆਟੋ ਦੇ ਨਾਂ ਤੇ ਨਾ ਬਾਈ ਹੋਰਾਂ ਨੇ ਇਹ ਸਕੂਟਰੀਆਂ ਦਾ ਕਾਰਜ ਚਲਾਇਆ, ਏਜੰਸੀ ਖੋਲ੍ਹੀ ਹੈ, ਤੁਹਾਡਾ ਬਹੁਤ ਵੱਡਾ ਫਾਇਦਾ ਕਰਨਗੇ। ਬਾਈ ਨੇ ਆਫਰ ਦਿੱਤਾ, ਕਹਿੰਦਾ ਵੀ ਜਿਹੜਾ ਪਹਿਲੇ ਸਾਲ ਦੇ ਵਿੱਚ ਆਪਣੇ ਲਈ ਕੋਈ ਵੀ ਗਾਹਕ ਆਊਗਾ ਨਾ, ਅਸੀਂ ਉਹਨੂੰ ਕਦੇ ਨਿਰਾਸ਼ ਨਹੀਂ ਮੋੜਾਂਗੇ, ਉਹਦਾ ਫੁੱਲ ਫਾਇਦਾ ਕਰਾਂਗੇ। ਨੰਬਰ ਆਪਾਂ ਸਕਰੀਨ ਤੇ ਚਲਾਤਾ। ਅਗਰ ਤੁਸੀਂ ਕੋਈ ਵੀ ਬੈਟਰੀ ਵਾਲੀ ਸਕੂਟਰੀ ਲੈਣੀ ਆ ਤਾਂ ਇੱਕ ਵਾਰੀ ਨਿਊ ਦੀਪ ਆਟੋਮੋਬਾਈਲ ਦੇ ਨਾਂ ਤੇ ਏਜੰਸੀ ਆ, ਜ਼ਰੂਰ ਇੱਕ ਵਾਰੀ ਮੌਕਾ।